ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਸਾਰੇ ਜਣੇ ਠੀਕ ਆ। ਅੱਜ ਇਸ ਵਲੋਗ ਦੇ ਵਿੱਚ ਤੁਹਾਨੂੰ ਇੱਕ ਹੋਰ ਰੈਸਪੀ ਵਿਖਾਵਾਂਗੇ ਤੇ ਉਹ ਰੈਸਪੀ ਕਿਹੜੀ ਬਣਾਉਣ ਲੱਗੇ ਆ। ਸਭ ਤੋਂ ਪਹਿਲਾਂ ਤੇ ਮਿਲੋ ਤੁਸੀਂ ਸਾਡੇ ਸ਼ੈਫ ਨੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਨਿੱਕੀ ਸ਼ੈਫ ਸਾਡੀ ਅਮਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਹਾਂਜੀ
ਸਾਰੇ ਸ਼ੈ ਸਾਰੇ ਸ਼ੈਫ ਹੀ ਹੁੰਦੇ, ਘਰੋਂ ਘਰ ਸਾਰੇ ਜਣੇ ਬਣਾਉਂਦੇ ਆ ਇਹ ਚੀਜ਼ਾਂ।
ਹਾਂਜੀ ਹਾਂਜੀ ਤੇ ਅੱਜ ਅਸੀਂ ਰੈਸਪੀ ਲੱਗੇ ਆ ਬਣਾਉਣ ਸਮੋਸਾ, ਸਮੋਸਾ ਰੈਸਪੀ।
ਇੱਕ ਸਮੋਸਾ ਨਹੀਂ ਬਣਾਉਣ ਲੱਗੇ, ਸਮੋਸੇ ਬਣਾਉਣ ਲੱਗੇ ਆ।
ਹਾਂਜੀ, ਤੇ ਹਾਂਜੀ, ਤਿਆਰ ਆ ਕੰਮ?
ਆਹ ਮੈਂ ਲੱਗੀ ਆਟਾ, ਮੈਂ ਕਿਹਾ ਚੱਲ ਗੁੰਨਣਾ ਪਹਿਲਾਂ, ਤੇ ਇਹਦੇ ਵਿੱਚ ਮੈਂ ਕਿਹਾ ਚੱਲ ਲੂਣ ਪਾ ਲੈਣਾ।
ਹੂੰ ਤੁਸੀਂ ਸਾਰੇ ਜਾਣੇ ਆਮ ਹੀ ਬਣਾਉਂਦੇ ਹੀ ਹੋ ਤੇ ਆਪਾਂ ਵੀ ਅੱਜ ਟਰਾਈ।
ਹੁਣ ਤਾਂ ਘਰੋਂ ਘਰੀ ਬਣਾ ਲੈਂਦੇ ਆ ਸਾਰੇ, ਨਾਲੇ ਇਹ ਆ ਵੀ ਅਹ, ਸਾਰੇ ਜਣੇ ਰੱਜ ਕੇ ਖਾ ਲੈਂਦੇ ਇੱਕ ਹਨਾ ਘਰ।
ਹਾਂਜੀ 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 ਘਰੇ ਚੀਜ਼ ਜਦੋਂ ਬਣਾਈ ਹੋਵੇ ਤੇ ਖੁੱਲੀ ਬਣ ਜਾਂਦੀ ਆ ਤੇ ਨਾਲੇ ਥੋੜੇ ਸਮਾਨ ਨਾਲ ਹੀ ਬਣ ਜਾਂਦੀ ਹੈ ਨਾ। ਜੇ ਬਾਜ਼ਾਰੋਂ ਲਿਆਈਏ, ਅੱਜ ਕੱਲ੍ਹ ਸਮਾਨ ਸਾਰਾ ਮਹਿੰਗਾ ਹੋ ਗਿਆ ਵਾ, ਸਾਰਿਆਂ ਨੂੰ ਪਤਾ ਹੀ ਆ।
ਹੂੰ ਨਾਲੇ ਜੋ ਮਰਜ਼ੀ ਘਰ ਵਿੱਚ ਅਸੀਂ ਪਾ ਕੇ ਬਣਾ ਸਕਦੇ ਹਨਾ।
ਤੇ ਮਹਿੰਗਾਈ ਹੋ ਚ ਮਹਿੰਗਾਈ ਹੋਈ ਬੜੀ ਗਈ ਆ, ਆਲੂਆਂ ਦਾ ਰੇਟ ਵੀ ਬੜਾ ਹੋ ਗਿਆ ਵਾ ਹਨਾ। ਤੇ ਬਾਜ਼ਾਰ ਜਾਈਏ ਤੇ ਸਮੋਸੇ ਤੇ ਅੱਜ ਕੱਲ੍ਹ ਦਸਾਂ ਬਾਰਾਂ ਤੋਂ ਘੱਟ ਦਿੰਦੇ ਨਹੀਂ ਆ।
ਹੂੰ
ਚਲੋ ਜਿੱਦਾਂ ਵਾ ਮਹਿੰਗਾਈ ਦੇ ਹਿਸਾਬ ਨਾਲ ਚੱਲਦਾ ਵਾ, ਉਹ ਵੀ ਚੱਲਦੇ ਆ। ਤੇ ਆਪਾਂ ਅੱਜ ਲੱਗੇ ਆ ਜੀ ਘਰੇ ਸਮੋਸੇ ਤਿਆਰ ਕਰਨ। ਸਭ ਤੋਂ ਪਹਿਲਾਂ ਦੱਸਣਗੇ ਹੁਣ ਮੰਮੀ ਜੀ।
ਨਮਕ ਪਾ- ਨਮਕ ਪਾਤਾ ਸੀ।
ਉਹ ਪਾਤਾ ਮੈਂ।
ਨਮਕ ਪਾਤਾ ਜੀ? ਅੱਛਾ,
ਨਮਕ ਪਾਤਾ।
ਹੂੰ ਤੇ ਆਹ ਵਿੱਚ ਲੱਗੀਆਂ ਰਿਫੈਂਡ ਪਾਉਣ, ਜਿਹਨੂੰ ਮੋਣ ਕਹਿੰਦੇ ਆ ਨਾ।
ਹਾਂਜੀ ਹਾਂਜੀ,
ਇਹਦੇ ਨਾਲ ਇਹ ਆ ਵੀ ਥੋੜੇ ਜਿਹੇ ਕ੍ਰਿਸਪੀ ਜਿਹੇ ਬਣਨਗੇ।
ਠੀਕ ਠੀਕ
ਕੀ ਕਹਿੰਦੇ ਹੁੰਦੇ, ਖਸਤਾ।
ਖਸਤਾ।
ਠੀਕ ਆ। ਤੇ ਉਸ ਤੋਂ ਬਾਅਦ ਇਹਨਾਂ ਨੂੰ ਅੱਛਾ ਇੱਦਾਂ ਮਿਲਾ ਲੈਣਾ ਹਨਾ।
ਇਹਨੂੰ ਮਿਲਾ ਲੈਣਾ ਚੰਗੀ ਤਰ੍ਹਾਂ, ਹੱਥ ਨਾਲ ਹੀ ਮਿਲਾ ਲੈਂਦੇ ਆ ਨਾ।
ਹੂੰ ਹੂੰ ਹਾਂਜੀ ਹਾਂਜੀ। ਤੇ ਇੱਧਰ ਅਮਨ ਡਈ ਆ ਆਲੂ ਮੈਸ਼ ਕਰਨ।
ਜਿਨ੍ਹਾਂ ਦਾ ਮੇਨ ਕੰਮ ਆ ਆਲੂਆਂ ਦਾ।
ਹਾਂ, ਪਿਆਜ਼ ਤੇ ਆ ਦੂਜੇ ਆਲੂ ਹਨਾ,
ਹੂੰ
ਆਲੂ।
ਇਹਨਾਂ ਤੋਂ ਬਿਨਾਂ ਵੇਲੋ ਕੋਈ ਵੈਸੇ ਸਬਜ਼ੀ ਦੀ ਅਧੂਰੀ ਰਹਿ ਜਾਂਦੀ ਜੇ ਨਾ ਹੋਣ ਤੇ ਹਨਾ
ਹਾਂ, ਤੇ ਆਲੂ ਹਰ ਇੱਕ ਚੀਜ਼ 'ਚ ਪੈਂਦੇ, ਜਿੱਦਾਂ ਗਾਜਰਾਂ ਆ ਜਾਣੀਆਂ ਹੁਣ, ਗੋਭੀ ਆ ਨਾ, ਹਰ ਇੱਕ ਚੀਜ਼ 'ਚ ਪੈਂਦੇ ਆ, ਇਕੱਲੇ ਵੀ ਬਣ ਜਾਂਦੇ ਆ।
ਇਹ ਚੀਜ਼ਾਂ। ਹੂੰ ਸਿਆਲਾਂ ਵਾਲੀਆਂ ਸਬਜ਼ੀਆਂ, ਗਰਮੀਆਂ ਵਾਲੀਆਂ ਸਬਜ਼ੀਆਂ 'ਚ ਪੈਂਦੇ ਪੈਂਦੇ ਆ। ਬਾਕੀ ਮੇਰੇ ਤੇ ਆਲੂ ਬਹੁਤ ਜ਼ਿਆਦਾ ਫੇਵਰੇਟ ਆ, ਤੁਸੀਂ ਸਾਰੇ ਜਾਣੇ ਕਮੈਂਟ ਕਰਿਓ ਕਿਹਨਾਂ ਕਿਹਨਾਂ ਦੇ ਫੇਵਰੇਟ ਆ। ਕਈ ਨਹੀਂ ਵੀ ਖਾਂਦੇ। ਹੁਣ ਜਿੱਦਾਂ ਅਮਨ ਵਾ, ਇਹ ਚੌਲਾਂ ਦੇ ਵਿੱਚ ਜੀਰਾ ਨਹੀਂ ਖਾਂਦੀ ਹਨਾ ਅਮਨ?
ਹੂੰ
ਆ ਤੇ ਇਹ 'ਚ ਜੀਰਾ ਵੀ ਸੱਚ ਪਾਈਦਾ ਵਾ, ਤੇ ਮੈਂ ਅਮਨ ਕਰ ਨਹੀਂ ਜਵੈਣ ਤੇ ਜੀਰਾ ਵੀ ਨਹੀਂ ਨਾ ਖਾਂਦੀ ਤੂੰ ਚੌਲਾਂ 'ਚ, ਤੇ ਇਹ ਜਵੈਣ ਵੀ ਨਹੀਂ ਖਾਂਦੀ, ਤਾਈਓ
ਜੀਰਾ ਨੀ, ਉਹ ਜਵੈਣ। ਹੂੰ ਜੀਰਾ ਵੀ ਨੀ ਖਾਂਦੇ।
ਤੇ ਵੈਸੇ ਇਹਦੇ ਵਿੱਚ ਜੀਰਾ ਜਵੈਣ ਪਾਈ ਦੀ ਦੋਵੇਂ ਜਾਣੇ, ਦੋਵੇਂ ਚੀਜ਼ਾਂ ਪਾਈ ਦੀਆਂ ਨਾ, ਦੋਵੇਂ ਜਾਣੇ ਕਹਿੰਦੇ ਆ।
ਮੈਂ ਜਵੈਣ ਨਹੀਂ ਪਾਈ, ਓਦਾਂ ਪਾ ਲਈਦੀ ਇਹ 'ਚ। ਨਹੀਂ, ਜਵੈਣ ਪਾਈ ਦੀ ਇਹ 'ਚ, ਤੇ ਜੀਰਾ ਅਸੀਂ ਉਹਦੇ 'ਚ ਪਾਉਣਾ ਨਾ ਆਲੂਆਂ 'ਚ।
ਹੂੰ ਹੂੰ ਠੀਕ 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 ਆ।
ਉਹ ਜਦੋਂ ਅਸੀਂ ਤੜਕਾ ਲਾਵਾਂਗੇ ਨਾ ਤੇ ਫਿਰ ਉਹਦੇ 'ਚ ਪਾਵਾਂਗੇ,
ਹੂੰ
ਇਹਨਾਂ ਨੇ ਪਾਉਣਾ ਵਾ ਵਿੱਚ ਜੀਰਾ, ਤੇ ਮੈਂ ਵੀ ਜਦੋਂ ਖਾਣਾ ਸਮੋਸਾ ਖੋਲ ਕੇ ਖਾਣਾ, ਮੈਂ ਵਿੱਚੋਂ ਕੱਢ ਕੱਢ ਕੇ ਫੇਰ ਖਾਣਾ।
ਇਹ ਉਹ ਜਿੱਦਾਂ ਗੱਲ ਜੀ ਨਹੀਂ ਬਣੀ, ਡਾਕਟਰ ਕਹਿਣ ਡਿਆ ਸੀ ਵੀ ਬਾਹਰਲੀਆਂ ਚੀਜ਼ਾਂ ਨਾ ਖਾਈ,
ਤਾਂ ਕਰਕੇ ਅਸੀਂ ਜਵੈਣ ਨਹੀਂ ਪਾਈ।
ਅੰਦਰ ਦੀਆਂ ਖਾ ਲੈ।
ਅੰਦਰ ਦੀਆਂ ਖਾ ਲਈ। ਅਮਨ ਫਿਰ ਉਹ ਹਿਸਾਬ ਕਰਦੀ ਆ। ਅੱਛਾ ਜੀ, ਟਾਈਮ ਨਾ ਵੇਸਟ ਕਰਦੇ ਹੋਈਏ ਸਭ ਤੋਂ ਪਹਿਲਾਂ ਤੁਹਾਨੂੰ ਦੱਸੀਏ ਕਿ ਹਾਂਜੀ,
ਆ ਹੋ ਗਿਆ ਵਾ, ਆ ਵਿੱਚ ਰਲ ਗਿਆ ਨਾ ਮੋਣ ਹੋ ਗਿਆ, ਤੇ ਆ ਏਦਾਂ ਬਣਨ ਲੱਗ ਪਈ ਮੁੱਠੀ ਜੀ, ਤੇ ਆਹ ਰਲ ਗਿਆ ਵਿੱਚ। ਇਹ 'ਚ ਥੋੜਾ ਥੋੜਾ ਪਾਣੀ ਪਾ ਕੇ ਨਾ ਸਖਤ ਗੁੰਨਣਾ, ਪਤਲਾ ਨਹੀਂ ਕਰਨਾ।
ਅੱਛਾ,
ਜੇ ਪਤਲਾ ਹੋ ਗਿਆ ਨਾ ਫਿਰ ਸਮੋਸੇ ਨਹੀਂ ਸਹੀ ਬਣਨੇ।
ਪਹਿਲਾ ਸਟੈਪ ਇਹੀ ਆ ਹਨਾ।
ਹੂੰ
ਤੇ ਹੁਣ ਤੁਹਾਨੂੰ ਮਿਲਦੇ ਆ ਜਦੋਂ ਇਹ ਗੁੱਝ ਜਾਂਦਾ ਵਾ, ਤੇ ਉਸ ਤੋਂ ਅਗਲਾ ਸਟੈਪ ਫਿਰ ਸਟਾਰਟ ਕਰਦੇ ਆ।
ਫਿਰ ਤੜਕਾ ਲਾਉਣੇ ਬਾਅਦ ਚ।
ਹੁਣ ਆ ਗਏ ਅਗਲੇ ਸਟੈਪ ਤੇ।
ਤੜਕਾ ਲਾ ਲਈਏ ਹੁਣ ਬਬਲੂ। ਇਹ 'ਚ ਥੋੜਾ ਹੀ ਤੇਲ ਪਾਉਣਾ, ਜ਼ਿਆਦਾ ਨਹੀਂ ਪਾਉਣਾ।
ਹੁਣ ਹੂੰ ਇਧਰਲੀ ਸਾਈਡ ਤੇ ਹੁੰਨਾ ਹਨਾ ਮੈਂ, ਇੱਧਰ ਵਾਲੀ ਸਾਈਡ ਤੇ।
ਹੂੰ ਹਾਂ, ਬਸ ਇੱਕ ਆੜਾ ਚਮਚਾ ਹੀ ਤੇਲ ਦਾ ਪਾਇਆ, ਇੱਕ ਇਹ ਤੋਂ ਵੀ ਥੋੜਾ ਪਾਇਆ ਘੱਟ ਹੀ। ਇਹ 'ਚ ਪਾਉਣੇ ਜੀਰਾ।
ਪਹਿਲਾਂ ਜੀਰਾ ਭੁੰਨਣਾ।
ਹਾਂ, ਤੇ ਮਸਾਲਾ,
ਇਹ ਕਿਹੜਾ ਗਰਮ?
ਗਰਮ ਮਸਾਲਾ, ਫਿਰ ਲੂਣ ਪਾਤਾ, ਫਿਰ ਪਾਉਣੇ ਆ ਮਿਰਚ ਜਿੰਨੇ ਕੁ ਪਾਉਣੇ ਆ।
ਘੱਟ ਹੀ ਪਾਇਓ।
ਤੇ ਫਿਰ ਅਸੀਂ ਪਾ ਦਿੰਦੇ ਆ ਆਲੂ।
ਉਸ ਤੋਂ ਬਾਅਦ ਆਲੂ।
ਆਲੂਆਂ ਨੂੰ ਅਸੀਂ ਮੋਟਾ ਮੋਟਾ ਰਹਿਣ ਦੇਣਾ ਇਦਾਂ ਹੀ, ਬਹੁਤੇ ਨਹੀਂ ਕਰਨਾ ਬਰੀਕ।
ਅੱਛਾ। ਹੂੰ ਵੈਸੇ ਮੰਮੀ ਹਲਦੀ ਵੀ ਪਾ ਲਈ ਦੀ ਹੈ ਨਾ?
ਹਲਦੀ ਪਾਈ ਦੀ ਵੈਸੇ, ਮੈਂ ਰਹਿਣ ਦਿੰਦੇ ਹਲਦੀ।
ਅੱਛਾ।
ਉੱਦਾਂ ਉੱਦਾਂ ਪਾ ਲੈਂਦੇ ਆ ਕਈ।
ਕਲਰ ਬਣਾਉਣ ਵਾਸਤੇ ਹੀ ਆ ਉਹ।
ਲਓ ਜੀ ਆ
ਉਹਦਾ ਇੰਨਾ ਟਾਈਮ ਤੇ ਨਹੀਂ ਲੱਗਦਾ, ਅਸੀਂ ਕਹਿ ਦਿੰਦੇ ਆ ਚਲੋ ਪ੍ਰਾਹੁਣਿਆਂ ਨੇ ਆਉਣਾ ਵਾ ਤੇ ਦੁਕਾਨ ਤੋਂ ਹੀ ਲੈ ਆਉਂਦੇ ਜਾ ਕੇ, ਹਨਾ।
ਹੈਂ
ਇੰਨਾ ਟਾਈਮ ਨਹੀਂ ਲੱਗਦਾ, ਮੈਂ ਕਿਹਾ ਸਾਡੇ ਵਰਗੇ ਕਹਿ ਦਿੰਦੇ ਆ ਪ੍ਰਾਹੁਣਿਆਂ ਨੇ ਆਉਣਾ ਵਾ।
ਜੇ ਘਰ ਬਣਾਵਾਂਗੇ ਨਾ।
ਆਹੋ ਇਹ ਤੇ ਹੈ, ਇੰਨਾ ਨਹੀਂ ਟਾਈਮ ਲੱਗਦਾ ਵਾਕਿਆ।
ਹੂੰ ਤੜਕਾ ਤੇ ਝੱਟ ਹੀ ਲੱਗ ਗਿਆ।
ਓਏ ਹੋਏ ਹੋਏ ਹੋਏ।
ਬਬਲੂ, ਆ ਪਾਈਏ ਵਿੱਚ ਪਨੀਰ ਤੇ ਇਹਦੇ।
ਪਨੀਰ ਵੀ ਹਾਂਜੀ।
ਹਾਏ,
ਲਓ ਜੀ ਅਸੀਂ ਇੱਧਰ
ਹਰੇ ਮਟਰ ਉਬਾਲੇ ਆ ਤੇ ਹੂੰ ਨਾਲ
ਤੇ ਪਨੀਰ ਵੀ ਲਿਆ ਵਾ ਨਾ। ਇਹ ਜ਼ਿਆਦਾ ਨਹੀਂ ਮੰਮੀ ਪਨੀਰ ਕੇ ਠੀਕ ਵਾ, ਥੋੜਾ ਹੀ ਪਾਇਓ ਹਨਾ।
ਬਾਅਦ ਚ ਪਾਉਂਦੇ ਆ, ਥੋੜਾ ਜਿਹਾ ਹੋ ਲੈਂਦੇ ਇਹਨੂੰ।
ਅੱਛਾ ਅੱਛਾ। ਲਓ ਜੀ ਇੱਧਰ ਚੈੱਕ ਕਰੋ ਤੁਸੀਂ ਮਸਾਲਾ ਆਲੂਆਂ ਦਾ ਤੇ ਕਮੈਂਟ ਕਰਕੇ ਦੱਸੋ ਕਿਵੇਂ ਦਾ ਲੱਗ ਰਿਹਾ ਵਾ।
ਜਿਹੜੇ ਟੁਕੜੇ ਆ ਬਹੁਤੇ ਮੋਟੇ, ਉਹਨੂੰ ਇਦਾਂ ਕਰਕੇ ਫੇਹ ਲਈ ਦੇ ਹੁੰਦੇ। ਬਬਲੂ, ਉਹ ਜਿਹੜਾ ਪਾਉਂਦੇ ਆ ਨਾ ਤਾਂ ਬਹੁਤੇ ਬਰੀਕ ਕਰਕੇ, ਉਹ ਵੀ ਨਹੀਂ ਨਾ ਚੰਗੇ ਲੱਗਦੇ। ਇਦਾਂ ਵਿੱਚ ਆਲੂ ਹੋਣ ਥੋੜੇ ਬਹੁਤੇ, ਫਿਰ ਚੰਗੇ ਲੱਗਦੇ ਨਾ।
ਕੀ ਭਲਾ?
ਜਿਸ ਤਰ੍ਹਾਂ ਆਲੂ ਥੋੜੇ ਥੋੜੇ ਮੋਟੇ ਮੋਟੇ ਹੋਣ, ਮੈਂ ਕਿਹਾ ਉਹ ਵਧੀਆ ਲੱਗਦੇ ਸਮੋਸੇ ਹਨਾ।
ਹੂੰ ਹੂੰ ਹਾਂਜੀ ਹਾਂਜੀ ਆਹੋ ਇਹ ਵੀ ਗੱਲ ਹੈਗੀ ਆ। ਉਹ ਪਤਾ ਕੀ ਕੀਤਾ ਉਹਨਾਂ ਨੇ ਮੰਮੀ, ਉਹਨਾਂ ਨੇ ਉਹ ਛੋਟੇ ਛੋਟੇ ਕੱਟੇ ਹੁੰਦੇ, ਪੀਸ ਕੀਤੇ ਹੁੰਦੇ ਹਨਾ,
ਕਈਆਂ ਨੇ
ਏਦਾਂ ਹੀ ਕਈਆਂ ਨੇ ਉਹ ਕੀਤਾ ਹੁੰਦਾ ਵਾ ਉਹਦੇ ਵਿੱਚ।
ਤੇ ਉਹ ਸੋਹਣੇ ਲੱਗਦੇ ਹਨਾ।
ਹਾਂ,
ਚਲੋ ਖਾਣੇ ਹੀ ਅੰਦਰ ਜਾ ਕੇ ਘੁਲਣੇ ਹੀ ਆ ਕਿ ਨਹੀਂ ਅਮਨ?
ਖਾਣਾ ਹੀ ਆ। ਆਹੋ ਇਹ ਤੇ ਗੱਲ ਹੈ।
ਲਿਆ ਪਾ ਦਈਏ ਪਨੀਰ ਹੁਣ ਵਿੱਚ, ਹੋ ਗਈ ਸਾਡੀ, ਬਣ ਗਈ ਆ।
ਅੱਜ ਅਮਨ ਹੂੰ
ਕੀ ਕਹਿੰਦੇ ਸੀ?
ਮਸਾਲਾ ਤਿਆਰ ਹੋ ਗਿਆ ਵਾ, ਜਿਹੜਾ ਵਿੱਚ ਪਾਉਣਾ ਨਾ, ਭਰਨਾ ਵਾ ਅਸੀਂ।
ਹਾਂ ਤੇ ਬਾਕੀ ਅਸੀਂ ਇੱਕ ਬਣਾਉਣ ਲੱਗੇ ਆ ਐਜ਼ ਆ ਰੈਸਪੀ, ਤੇ ਉਹਦੇ ਲਈ ਵਾਸਤੇ ਆਪਾਂ ਕਿੰਨੇ ਮੰਮੀ ਕਿੰਨੇ ਬਣਨੇ ਇਹਦੇ, ਕਿੰਨੇ ਕੁ ਸਮੋਸੇ ਬਣਨੇ?
ਕੀ ਇਹ ਚ ਬਣ ਹੀ ਜਾਣੇ ਆ ਅੱਠ, ਸੱਤ ਅੱਠ ਬਣ ਜਾਣੇ ਆ, ਦਸ ਹੀ ਲਾ ਲਓ।
ਪੰਜ ਸੱਤ ਬਣ ਜਾਣਗੇ, ਦਸ ਲਾ ਲਓ ਹਨਾ। ਬਾਕੀ ਆਪਣੇ ਤੇ ਡਿਪੈਂਡ। <coughs> ਹਾਏ ਹਾਏ ਖੰਘ ਬੜੀ ਆਉਂਦੀ ਤੜਕੇ ਕਰਕੇ।
ਮੈਂ ਮਿਰਚ ਥੋੜੀ ਪਾਈ ਬਬਲੂ।
ਬਾਕੀ ਆਪਣੇ ਤੇ ਡਿਪੈਂਡ ਕਰਦਾ, ਜੇ ਜ਼ਿਆਦਾ ਪਾਏ ਆ ਤੇ ਘੱਟ ਬਣ ਜਾਣਗੇ, ਜੇ ਵੱਡੇ ਬਣਾਏ ਆ ਤੇ ਫਿਰ ਘੱਟ ਬਣਨਗੇ ਹਨਾ, ਤੇ ਜੇ ਛੋਟੇ ਬਣਾਉਣੇ ਆ ਤੇ ਫਿਰ ਜ਼ਿਆਦਾ ਬਣ ਜਾਣਗੇ।
ਜੇ ਤਾਜ਼ੀ ਨਾ ਪਾਉਣਾ
ਬਬਲੂ, ਅੰਬਚੂਰ ਨੂੰ ਪਾਉਣਾ ਵਿੱਚ, ਪਾਦਾ ਕਿ ਰਹਿਣ ਦਾ?
ਅੰਬ ਚੂਰਨ ਵੇਖ ਲਓ, ਬਾਅਦ
ਥੋੜਾ ਜਿਹਾ ਪਾ ਦਿੰਦੇ ਹਨਾ,
ਪਾ ਲਓ, ਬਾਅਦ ਚ ਪਾ ਲਓ।
ਵਿੱਚ ਪਾ ਲਿਓ, ਮੈਂ ਕਹਿੰਦਾ ਕਿ ਨਹੀਂ ਬਾਅਦ ਚ
ਨਹੀਂ, ਥੋੜਾ ਜਿਹਾ ਪਾ ਲਓ।
ਥੋੜਾ ਜਿਹਾ ਬਹੁਤ ਬੜਾ ਇੰਨਾ।
ਐਵੇਂ ਬੇਮਲੂਮਾ ਜਿਹਾ ਮੁੜ ਕੇ ਉਹ ਵੇਖਿਆ, ਉਹ ਮੁੜ ਕੇ ਇਹਨਾਂ ਲੱਗਦਾ ਹੁੰਦਾ ਨਾ, ਐ ਲੱਗਦਾ ਹੁੰਦਾ ਵੀ ਜਿੱਦਾਂ ਖਰਾਬ ਹੋ ਜਾਂਦੇ ਹਨਾ।
ਬਹੁਤ ਬਹੁਤ।
ਹਾਂ, ਥੋੜਾ ਜਿਹਾ ਪਾਇਆ।
ਨਹੀਂ ਹੁੰਦਾ ਹੀ।
ਵੈਸੇ ਤੇ ਇਹ ਪਾਇਆ ਹੁੰਦਾ, ਵੈਸੇ ਉਦਾਂ ਲੱਗਦਾ
ਵੈਸੇ ਅਸੀਂ ਜਿਹੜੇ ਮਸਾਲੇ ਆ ਨਾ, ਉਹ ਬਹੁਤੇ ਜ਼ਿਆਦਾ ਨਹੀਂ ਪਾਏ।
ਕਈ ਕਈ ਆ ਅੰਬਚੂਰ ਦੀ ਥਾਂ ਨਿੰਬੂ ਵੀ ਪਾਉਂਦੇ ਆ।
ਨਾਰਮਲੀ ਰੱਖਿਆ ਵਾ, ਹੈਲਦੀ। ਕੀ ਪਾਉਂਦੇ?
ਨਿੰਬੂ ਵੀ ਨਿਚੋੜਦੇ ਥੋੜਾ ਜਿਹਾ।
ਅੱਛਾ, ਖਟਾਈ ਖਟਿਆਈ ਬਣਾਉਣ ਵਾਸਤੇ ਹਨਾ। ਲਓ ਜੀ, ਤੜਕਾ ਹੁਣ ਇਹਨਾਂ ਨੂੰ ਲੱਗ ਚੁੱਕਾ ਵਾ ਤੇ ਇਸ ਤੋਂ ਬਾਅਦ ਹੁਣ ਅਗਲੇ ਸਟੈਪ ਤੇ ਆ ਜਾਂਦੇ ਆ, ਤੇ ਜਦੋਂ ਆਲੂ ਸਮੋਸਿਆਂ ਦੇ ਵਿੱਚ ਭਰਨੇ ਆ ਤੇ ਉਦੋਂ ਤੁਹਾਨੂੰ ਮਿਲਦੇ ਆ।
ਫਿਰ ਜਿਹੜੇ ਠੰਡੇ ਹੋ ਜਾਣਗੇ ਨਾ, ਕੱਢ ਲਈਏ
ਮੈਂ ਰੈਡੀ ਹੋ ਗਏ ਵਿੱਚ।
ਹਾਂਜੀ, ਅਜੇ ਇਹਨਾਂ ਨੂੰ ਠੰਡੇ ਹੋ ਲੈਣ ਦਈਏ ਤੇ ਪੰਜ ਦਸ ਮਿੰਟ ਇਹਨਾਂ ਨੂੰ ਠੰਡੇ ਹੋਣ ਦਿੰਦੇ ਆ।
ਬਾਹਰ, ਫਿਰ ਗਰਮ ਗਰਮ ਨੇ ਨਾ ਬਣ
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਸਮੋਸੇ ਭਰਨੇ ਆ ਤੇ ਤੁਹਾਨੂੰ ਮਿਲਦੇ ਆ, ਫਿਰ ਉਦੋਂ ਦਿਖਾਉਂਦੇ ਆ ਸਾਰਾ। ਠੀਕ ਆ, ਹੋ ਗਏ ਰੈਡੀ ਮੰਮੀ?
ਹੋ ਗਏ, ਬਸ ਆ ਵੀ ਰਹਿ ਗਿਆ। ਇਹ ਬੋਲੋ ਛੋਟਾ ਬਣਨਾ ਪੇੜਾ, ਛੋਟਾ ਹੀ ਇੱਕ।
ਹੂੰ ਹਾਂਜੀ, ਵੇਖ ਲਓ ਜੀ ਕਿੰਨੇ ਬਣਨੇ ਮੰਮੀ?
ਮੈਂ ਕਿਹਾ ਛੋਟਾ।
ਪੰਜ ਛੇ ਹੀ ਆ ਨਾ? ਪੰਜ ਛੇ ਇੰਨੇ ਕੀ ਆ?
ਦਸ ਬਾਰਾਂ ਬਣ ਗਏ ਆ।
ਅੱਛਾ, ਦਸ ਬਾਰਾਂ ਬਣ ਗਏ ਆ।
ਹੂੰ,
ਬਾਰਾਂ
ਪਾਈਆ ਕਹੀ ਆਟਾ।
ਹਾਂਜੀ ਹਾਂਜੀ, ਤੇ ਉਧਰ ਆਪਣੇ ਆਲੂ ਜਿਹੜੇ ਆ ਉਹ ਵੀ ਠੰਡੇ ਹੋ ਚੁੱਕੇ ਆ। ਬਸ ਹੁਣ ਇਹਨਾਂ ਨੂੰ ਆਪਾਂ ਫਿਲ ਹੀ ਕਰਨਾ ਹਨਾ ਮੰਮੀ?
ਹੂੰ, ਹੋ ਗਏ, ਚੱਲ।
ਤੇ ਲੈ ਆਓ ਇਹਨਾਂ ਨੂੰ ਇੱਧਰ ਵਾਲੀ ਸਾਈਡ ਤੇ,
ਹੋ ਗਏ ਠੰਡੇ।
ਤੇ ਤਿਆਰੀ ਆ ਹੁਣ ਫਿਲਿੰਗ ਦੀ। ਅਮਨ ਕਰਾਊਗੀ ਹੈਲਪ ਮੰਮੀ ਜੀ ਦੀ। ਚੱਲ ਆ ਜਾ ਅਮਨ, ਕਿ ਜਾਂ ਮੈਂ ਕਰਾਵਾਂ, ਵੇਖ ਲਾ।
ਨਹੀਂ, ਮੈਂ ਕਰਾ ਦੇਣੀ।
ਨਹੀਂ, ਅਮਨ ਨੇ ਕਰਾ ਦੇਣਾ ਨਾ।
ਤੇ
ਹੋ ਗਿਆ ਨਾ, ਇੱਧਰ ਰਿਫਾਈਂਡ ਵੀ ਰੱਖਦਾ ਮੈਂ।
ਬਹੁਤਾ ਬਹੁਤਾ ਜ਼ਿਆਦਾ ਕੰਮ ਹੁੰਦਾ ਫਿਲਿੰਗ ਤੇ ਹੀ ਹਨਾ ਅਮਨ, ਹਨਾ? ਇਹ ਰੋਕ ਹੋਣਾ ਜੀ, ਹੂੰ ਇਹ ਰੋਕ ਹੋਣਾ ਚਾਹੀਦਾ ਮਾੜਾ ਮੋਟਾ।
ਰਿਫਾਈਂਡ ਮੈਂ ਕਿਹਾ ਗਰਮ ਹੋ ਜੇ ਤੇ ਉਹ ਰੱਖ ਦਿੱਤਾ।
ਆਹ ਦੋ ਛੋਟੇ ਭਰਨੇ ਆ।
ਬਾਕੀ
ਆਹ ਛੋਟੇ ਬਣਨੇ ਬਬਲੂ ਦੋ।
ਚਲੋ ਕੋਈ ਗੱਲ ਨਹੀਂ, ਜਿੱਦਾਂ ਦੇ ਵਿਆਹਾਂ ਸ਼ਾਦੀਆਂ ਦੇ ਹੁੰਦੇ ਆ।
ਬੈਕ ਸਾਈਡ ਤੋਂ ਕਰੋ।
ਹੂੰ, ਚੱਲ
ਠੀਕ ਆ। ਮੈਂ ਬਣਾ ਬਣਾਵਾਂ ਇੱਕ?
ਠੀਕ ਆ ਜੀ,
ਨਾ, ਤੂੰ ਭਰ
ਨਹੀਂ, ਤੁਸੀਂ ਬਣਾਓ, ਮੇਰੇ ਕੋਲ ਪਤਾ ਨਹੀਂ ਹੋਵੇ ਕਿ ਨਾ।
ਜਾਂ ਬਬਲੂ ਸਾਰੇ ਕੱਟ ਲਈਏ ਇੱਕ ਵਾਰੀ
ਕੱਟ ਲਓ ਕੱਟ ਲਓ, ਜਿੱਦਾਂ ਕਰਨੀ
ਕੱਟ ਲਓ ਇੱਕੋ।
ਹਨਾ, ਫਿਰ ਇੱਕੋ ਜਿਹੇ ਹੋ ਜਾਣਗੇ ਨਾ
ਕਰ ਲਓ, ਸਾਰਿਆਂ ਨੂੰ ਇਕੱਠਿਆਂ ਰੱਖ ਕੇ। ਹਾਂ, ਇੱਕ ਵਾਰੀ ਕੱਟ ਲਓ।
ਹਨਾ।
ਲਓ ਜੀ, ਅਮਨ ਨੇ ਕਰਤੇ ਸਟਾਰਟ ਭਰਨੇ। ਤੇ ਉਹ ਅਮਨ ਕੀ ਛੋਟੀਆਂ ਬਣ ਗਈਆਂ ਸਮੋਸੀਆਂ?
ਉਹ ਫਿਰ ਇਹ ਛੋਟਾ ਹੀ ਨਾ ਪੇੜਾ ਹੂੰ ਵੇਲ ਨਹੀਂ ਗਿਆ ਛੋਟਾ।
ਛੋਟੇ ਛੋਟਾ ਵੇ ਲੱਗਿਆ ਹੋਣਾ। ਹੂੰ
ਉਹ ਹੈ ਹੀ ਛੋਟਾ ਹੀ, ਬਾਕੀ ਵੱਡੇ ਪੇੜੇ ਕੀਤੇ ਸੀ ਨਾ।
ਲਓ ਜੀ, ਅਮਨ ਕਰ
ਮੇਰੇ ਵਾਲਾਂ ਦੇ ਨਾ ਕਮੈਂਟ ਕਰਿਓ, ਮੈਂ ਸਿਰ ਨਹਾਤਾ ਸੀ ਤੇ ਤਾਂ ਕਰਕੇ ਮੈਂ ਜੇ ਬੰਨ ਲਏ ਫਿਰ ਸੁੱਕਣੇ ਨਹੀਂ ਆ। ਠੀਕ ਆ।
ਅਮਨ ਆਂਦੀ ਮੇਰੇ ਵਾਲਾਂ ਤੇ ਨਾ ਕਮੈਂਟ ਕਰਿਓ, ਮੈਨੂੰ ਪਹਿਲਾਂ ਸਮਝ ਨਹੀਂ ਆਈ, ਮੈਂ ਕਰੇ ਕੀ ਕਹਿਣ ਡਈ ਆ।
ਮੈਂ ਉਹਨਾਂ ਨੇ ਕਹਿਣਾ ਵਾਲ ਛੋਟਾ
ਵੈਸੇ ਨਾ ਅਮਨ, ਵੈਸੇ ਇੱਕ ਗੱਲ ਮੈਂ ਕਹਿ ਦੇਵਾਂ, ਉਦਾਂ ਬੰਨਣੇ ਚਾਹੀਦੇ ਸੀ, ਪਰ ਚਲੋ ਤੈਨੂੰ ਛੋਟ ਦੇ ਦਿੰਦੇ ਆ ਕਿਉਂਕਿ ਅਸੀਂ ਆਪ ਹੀ ਖਾਣੇ ਆ।
ਵਿੱਚ ਨਹੀਂ ਆਊਗਾ, ਲਾਮਾ ਨਹੀਂ ਆਊਗਾ।
ਤੇ ਹੈਂ ਜੇ ਵਿੱਚ ਆ ਗਿਆ ਤੇ ਤੈਨੂੰ ਮੈਂ ਅਮਨ ਕੁਝ ਨਹੀਂ ਕਹਿਣਾ।
ਜੇ ਲਾਮਾ ਆ ਗਿਆ, ਸਾਰੇ ਮੇਰੇ, ਸਾਰੇ ਮੇਰੇ, ਠੀਕ ਆ?
ਚੰਗਾ।
ਤੁਹਾਨੂੰ ਨਹੀਂ ਖਾਣ ਮਿਲਣ ਲੱਗੀ।
ਤੇ ਹਾਂਜੀ ਮੰਮੀ, ਤੁਸੀਂ ਵੇਲ ਦਿੱਤੇ ਆ?
ਮੈਂ ਵੇਲ ਤੇ ਮੈਂ ਹੀ ਵੇਲਦੀ ਭਰ ਕੇ
ਚੱਲ ਬਹਿ ਜਾਓ ਤੁਸੀਂ, ਰੈਸਟ ਕਰ ਲਓ ਘੜੀ।
ਮੈਂ ਵੇਖਾਂ ਮੇਰੇ ਕੋ ਭਰੇ ਜਾਂਦੇ ਆ।
ਮੰਮੀ ਨੂੰ ਨਾ ਭਰਨ ਚ ਬੜੀ ਪ੍ਰੋਬਲਮ ਹੁੰਦੀ, ਹਾਸਾ ਬੜਾ ਆਉਂਦਾ।
ਲੈ, ਇਹ ਚ ਹਾਸੇ ਵਾਲੀ ਕਿਹੜੀ ਗੱਲ ਆ?
ਮੰਮੀ ਵੱਲ ਵੇਖਿਓ। ਹੈਂ।
ਇਹ ਏਦਾਂ ਹੀ ਭਰੀ ਦੇ ਆ।
ਮੰਮੀ, ਤੁਸੀਂ ਪਾਣੀ ਲਾਉਣ ਡੇ ਕਿਤੇ ਤੇਲ ਲਾਈ ਜਾਣ ਡੇ ਜੇ?
ਪਾਣੀ ਆ, ਤੇਲ ਕਿੱਥੇ ਆ?
ਇਹ ਨਾ ਹੋਵੇ ਮੰਮੀ ਅਮਨ ਤੇਲ ਲਾਈ ਜਾਣ ਤੇ ਉਹ ਖੁੱਲੀ ਜਾਵੇ ਬਾਹਰ।
ਨਾ ਖੁੱਲੀ ਜਾਣ।
ਹੂੰ।
ਮੰਮੀ ਆ ਕਿ ਮੰਮੀ।
ਹਾਂ।
ਠੀਕ ਆ ਨਾ?
ਹਾਂਜੀ ਹਾਂਜੀ।
ਵੇਖ ਲਓ ਨਿਆਣੇ।
ਵੈਸੇ ਨਾ ਚਲੋ ਜਿੰਨੇ ਕ ਹੈਗੇ ਆ ਭਰਨ ਡੇ, ਅਮਨ ਮਿੰਟੋ ਮਿੰਟ ਭਰੀ ਜਾਣ ਡਈ ਹਨਾ।
ਮੈਂ ਕੀ ਆਖਣੀ ਆ?
ਤੇ ਮੰਨ ਲਓ ਓਏ, ਮੰਨ ਲਓ ਮੰਮੀ, ਮੰਨ ਲਓ ਆਪਾਂ ਦੁਕਾਨ ਖੋਲ ਲੈਨੇ ਆ ਹਨਾ, ਤੇ <laughs> ਮੇਰੀ ਗੱਲ ਸੁਣੋ, ਬਾਹਰ ਲੈਣ ਲੱਗ ਜੇ ਤੇ ਮੰਮੀ ਕੋਈ ਇੱਕੋ ਸਮੋਸਾ ਬਣਿਆ ਹੋਵੇ, ਕੀ ਹੋਣ ਡਿਆ ਹੈ, ਤੇ ਖਲੋਇਓ ਖਲੋਇਓ ਖਲੋਇਓ, ਆ ਗਏ ਆ ਗਏ।
ਨਹੀਂ, ਲੈਣ ਲੱਗਣ ਨਹੀਂ ਦੇਣੀ ਅਸੀਂ।
ਤੇ ਤੁਹਾਨੂੰ ਪਤਾ ਹੀ ਆ ਲੋਕੀ ਪੰਜ ਤੋਂ ਘੱਟ ਖੜਦੇ ਨਹੀਂ ਆ ਹੈ ਸਮੋਸੇ, ਦੋ ਦੋ ਤਿੰਨ ਤਿੰਨ ਚਾਰ ਚਾਰ।
ਅਸੀਂ ਲੈਣ ਨਹੀਂ ਲੱਗਣ ਦੇਣੀ, ਪਤਾ ਕਿਉਂ?
ਹੂੰ
ਅਸੀਂ ਕਹਿਣਾ ਪਹਿਲਾਂ ਹੀ ਆਰਡਰ ਦੇ ਦਿਓ।
ਅਸੀਂ ਲੈਣ ਨਹੀਂ ਲੱਗਣ ਦੇਣੀ, ਸਾਡੇ ਗਰਮ ਗਰਮ ਵਿਕਣੇ ਨਾਲ ਨਾਲ।
ਹੂੰ ਹੂੰ ਕਿ ਕੰਮ ਬੇਸ਼ੱਕ ਸਾਡਾ ਲੇਟ ਆ, ਪਰ ਚੀਜ਼ ਪਿਓਰ ਬਣਾ ਕੇ ਦਵਾਂਗੇ ਹੈਂ।
ਹੂੰ।
ਆ ਰੀਝ ਲਾ ਕੇ ਕੰਮ
ਹੂੰ।
ਵੇ ਬਬਲੂ।
ਵਿਖਾਓ ਹਾਂ ਭਲਾ, ਇੱਧਰ ਕਰਿਓ ਇੱਧਰ। ਠੀਕ ਆ ਠੀਕ ਆ, ਪਾਸ ਜੇ ਮੰਮੀ ਤੁਸੀਂ, ਪਰ ਤੁਸੀਂ ਅਮਨ ਵਾਲੇ ਸਮੋਸਿਆਂ ਨੂੰ ਚੈੱਕ ਕਰੋ। ਮੈਨੂੰ ਅਮਨ ਬਹੁਤ ਵਧੀਆ ਲੱਗਣ ਡੇ ਜਿਹੜੇ ਤੂੰ ਡਈ ਨਾ ਮਿਲਣ।
ਅਮਨ ਕਰਦੀ ਆ ਤੇ ਮੈਂ ਫਿਰ ਤਲੀ ਜਾਵਾਂ।
ਹੂੰ ਤੁਸੀਂ ਹਾਂਜੀ ਤੁਸੀਂ ਤਲੀ ਜਾਓ ਤੇ ਬਾਕੀ ਹਾਂਜੀ।
ਮੇਰੀ ਗੱਲ ਸੁਣੋ, ਆ ਜਿਹੜੇ ਵੀਡੀਓ ਬਣਾਉਣ ਡੇ ਆ ਨਾ, ਇਹਨਾਂ ਨੂੰ ਬਸ ਗੱਲਾਂ ਦਾ ਹੀ ਪਤਾ ਵਾ।
ਹੂੰ ਯਾ
ਬਬਲੂ ਵੀਰ ਨੂੰ।
ਆਹ ਵਿੱਚ ਨਾ ਇੱਕ
ਵੇਖ, ਮੈਂ ਪਤਾ ਨਹੀਂ ਕੀ ਕਹਿਣ ਡਈ ਆ, ਮੈਨੂੰ ਕਿਉਂ ਪਤਾ ਵਾ ਮੈਂ ਵੀਡੀਓ ਬਣਾਉਂਦੀ, ਤੂੰ ਮਾੜਾ ਜਿਹਾ ਵੀਡੀਓ ਬਣਾ, ਮੈਂ ਬਣਾ ਕੇ ਤੈਨੂੰ ਵੇਲ ਕੇ ਦੱਸ ਦਿੰਦਾ, ਮੈਨੂੰ ਵੀ ਸਾਰਾ ਕੁਝ ਆਉਂਦਾ।
ਬਬਲੂ, ਮੈਂ ਕਹਿਣ ਡਈ ਆ,
ਠੀਕ ਆ ਠੀਕ ਆ, ਇੱਧਰ ਮਾਰ ਵਾਰੀ।
ਇੱਕ ਗੱਲ ਮੈਂ ਹੋਰ ਕਹਿਣ ਡਈ ਆ।
ਹੂੰ ਹੂੰ ਹਾਂਜੀ।
ਮੈਂ ਕਹਿੰਦੀ ਜਦੋਂ ਤਲਨੇ ਆ ਨਾ ਆਪਾਂ, ਬਹੁਤਾ ਜ਼ਿਆਦਾ ਗਰਮ ਤੇਲ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਸੜ ਜਾਣੇ ਆ, ਫਿਰ ਕਾਲੇ ਕਾਲੇ ਹੋ ਜਾਣੇ ਆ।
ਹੂੰ। ਅਮਨ, ਚਲੋ ਠੀਕ ਆ, ਮੈਂ ਵੇਲ ਕੇ ਦੱਸ ਦਿੰਦਾ ਵਾਂ, ਠੀਕ ਆ। ਇੱਕ ਰਹਿਣ ਦੀ ਵੀ ਮੇਰੇ ਵਾਸਤੇ, ਤੇ ਨਾ ਮਿੰਟੋ ਮਿੰਟ ਵੇਲੂੰਗਾ, ਨਾ ਮਿੰਟੋ ਮਿੰਟ ਇਹਨੂੰ ਬੰਦ ਕਰੂੰਗਾ ਤੇ ਤਾਂ ਤੁਸੀਂ।
ਹਾਂ ਬਬਲੂ,
ਠੀਕ ਆ।
ਆਹ ਦੇਖ ਬਬਲੂ, ਬਹੁਤਾ ਤੇਲ ਨਹੀਂ ਗਰਮ ਕਰਨਾ, ਫਿਰ ਉਹ ਸੜ ਜਾਣੇ, ਨਹੀਂ ਤੇ ਉਹ ਕਾਲੇ ਕਾਲੇ ਹੋਏ ਦੇ ਨਾ, ਫਿਰ ਦਿਲ ਨਹੀਂ ਕਰਦਾ।
ਹਾਂਜੀ। ਅੱਛਾ। ਠੀਕ ਆ ਠੀਕ ਆ ਠੀਕ ਆ ਜੀ, ਠੀਕ ਠੀਕ ਆ।
ਆ ਬਸ ਹੋ ਗਿਆ ਸਾਡਾ।
ਤੇ ਮੰਮੀ ਤੁਸੀਂ ਨਾਲੋਂ ਨਾਲ ਕੱਢੀ ਜਾਓ ਹਨਾ।
ਚਲੋ।
ਵਾਰੀ ਐਂਡ ਤੇ ਨਹੀਂ ਦੇਣੀ,
ਵਾਹਿਗੁਰੂ ਜੀ,
ਹਾਂ, ਹੁਣੇ ਦੇਣੀ ਆ?
ਵਾਰੀ ਹੁਣੇ ਹੀ ਦੇਣੀ ਆ। ਹੂੰ।
ਚੱਲ ਆ ਫਿਰ, ਆ ਫਿਰ ਇੱਧਰ ਆ, ਚੱਲ ਆ ਫਿਰ ਆ।
ਵਾਹਿਗੁਰੂ। ਕਿੰਨੇ ਪਾਵਾਂ ਬਬਲੂ ਯਾਰ, ਪਤਾ ਇੱਕ ਵਾਰੀ?
ਹਾਂਜੀ ਪਾ ਦਿਓ। ਮੰਮੀ ਤੁਸੀਂ ਮੈਨੂੰ ਪੁੱਛ ਪੁੱਛ ਕਰਦੇ ਆ, ਹੈਂ। ਤੁਹਾਨੂੰ ਸਾਰਾ ਪਤਾ ਵੀ ਹੈ ਵਾ ਕੀ ਕਰਨਾ ਵਾ।
ਮੈਂ ਕਿਹਾ ਤੈਨੂੰ ਪੁੱਛ ਲਾਂ ਇੱਕ ਵਾਰੀ।
ਹਾਂ। ਲਓ ਜੀ, ਹੁਣ ਮੇਰੀ ਵਾਰੀ ਆ, ਅਮਨ ਬਣਾਉਂਗੀ ਵਲੋਗ।
ਜੱਜ ਸਾਹਿਬ ਨੂੰ ਪੁੱਛ ਲਈਏ।
ਲੈ ਮੈਨੂੰ ਮਾੜੇ ਜਿਹੇ ਨਾ ਹੱਥ ਧੋ ਲੈਣ ਦੇ, ਠੀਕ ਆ।
ਠੀਕ ਆ,
ਹੂੰ।
ਹੋ ਗਏ ਕਾਮਯਾਬ।
ਹੋ ਗਏ ਤੇ
ਹਮ ਹੋ ਗਏ ਕਾਮਯਾਬ।
ਚਲੋ ਜੀ, ਇੱਧਰ ਆ ਗਈ ਹੁਣ ਵਾਰੀ, ਠੀਕ ਆ।
ਠੀਕ ਆ, ਮੇਰੀ ਆ ਗਈ ਵਾਰੀ ਹੁਣ।
ਹੂੰ।
ਕਿਹਦੀ?
ਬਬਲੂ ਦੀ।
ਤੇ ਮੇਰੇ ਵੱਲ ਤੇ ਤੂੰ ਕੈਮਰਾ ਕਰਨੀ ਨਹੀਂ ਤੇ ਵਾਰੀ ਤੂੰ ਸਮੋਸੇ।
ਇੱਧਰ ਦੂ ਦੂਸਰੇ ਸ਼ੈਫ ਦੀ ਵਾਰੀ ਆ ਗਈ ਆ। ਮੈਂ ਦੱਸਾਂ, ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਤੇ ਕੰਮ ਜਦੋਂ ਕਰੀਏ ਫੇਰ ਪਤਾ ਲੱਗਦਾ।
ਯਾਰ ਆਸ ਕਰਿਓ। ਹਾਂ, ਮੈਂ ਮੈਂ ਕੋਈ ਖਰਾਬ ਕੀਤਾ ਕੰਮ ਲੱਗਾ ਵਾਂ ਕਰਨ ਤੇ ਚਲੋ ਕਰਦੇ ਆ ਸਟਾਰਟ, ਠੀਕ ਆ।
ਨਹੀਂ, ਉਹ ਹੁਣੇ ਲੱਗ ਜਾਣਾ ਪਤਾ, ਹੁਣੇ ਲੱਗ ਜਾਣਾ ਵਾ। ਹੂੰ, ਕਰੋ।
ਇਧਰ ਕਰਨਾ ਸਾਹਮਣੇ, ਤੂੰ ਲੁਕ ਲੁਕ ਕੇ ਕਰਨ ਡਿਆ।
ਸਾਹਮਣੇ ਆ ਮੈਨੂੰ।
ਹੂੰ ਹੂੰ ਵੇਖੋ ਵੇਖੋ,
ਲੈ ਹੂੰ ਹੂੰ ਕੀ ਲੈ ਲਿਆ ਵੇਖ ਲਓ।
ਅਫੜਾ ਦਫੜੀ ਤੇ ਨਹੀਂ ਕੰਮ ਕਰੀਦਾ, ਖਰਾਬ ਹੋ ਜਾਣਾ।
ਮੈਂ ਫੜਾ ਤਾਂ ਬੜੀ ਥੋੜੀ ਆ, ਵਧੀਆ ਮਿਲਣ ਡਿਆ ਵਾ ਵੇਖ।
ਚੰਗੀ ਤਰ੍ਹਾਂ ਮੇਲੀ ਬਬਲੂ, ਵਿੱਚ ਖੋਲ ਨਾ ਜਾਵੇ।
ਹੁਣ ਇਹ ਪਤਾ ਲੱਗ ਜਾਣਾ। ਮੈਂ ਕਿਹਾ
ਹੋਵੇ ਹੋਵੇ ਕੀ ਕਰਨ ਡਿਆ।
ਇੱਕ ਮਿੰਟ ਖਲੋ ਯਾਰ, ਵੇਖ ਆਪਣੇ ਵਾਰੀ ਕਿੱਦਾਂ ਕਰਦੇ ਸੀ।
ਮੇਰੀ ਗੱਲ
ਹੁਣ ਦੋ ਮਿੰਟ ਤੇ ਯਾਰ ਦੋ ਕਿੰਨਾ ਚਿਰ ਹੋਇਆ ਮੈਨੂੰ ਅਜੇ ਖਲੋਤਿਆਂ ਨੂੰ।
ਠੀਕ ਆ, ਮੈਂ ਗਿਣ ਲੈ ਮੈਂ ਗਿਣ ਲੈਣੀ ਆ।
ਸਾਰੇ ਜਾਣੇ ਨੂੰ ਟਾਈਮ ਨੋਟ ਹੋਣ ਡਿਆ ਵਾ, ਆਪੇ ਸਾਰੇ ਜਾਣੇ ਵੇਖ ਲੈਣਾ।
ਠੀਕ ਆ,
ਠੀਕ ਆ, ਕਿੰਨਾ ਚਿਰ ਹੋਣ ਡਿਆ ਹੁਣ ਆ ਮੈਨੂੰ ਲੱਗਦਾ ਨਾ। ਆ ਲਓ ਫੜੋ, ਲਿਆਓ ਪਾਓ ਮੰਮੀ।
ਪਾਉਣਾ ਵੀ ਆਪੇ ਹੀ ਆ।
ਅੱਛਾ ਆਪ ਹੀ ਕਰਨਾ ਵਾ।
ਹੂੰ ਮੰਮੀ
ਮੇਰੇ ਭਾਵੇਂ ਸਮੋਸੇ ਸੜ ਜਾਣ ਇੱਧਰ। ਹੈਂ,
ਮੰਮੀ ਵੈਸੇ ਇੱਕ ਕੰਮ ਤੁਸੀਂ ਨਾ ਮੈਨੂੰ ਲੱਗਦਾ ਥੋੜਾ ਜਿਹਾ ਨਾ ਇੱਕ ਗਲਤ ਕੀਤਾ, ਸਮੋਸੇ ਨੂੰ ਬਰੀਕ, ਅਹ, ਆਲੂਆਂ ਨੂੰ ਬਰੀਕ ਕਰ ਲੈਣਾ ਚਾਹੀਦਾ ਜਿਹੜੇ
ਮੰਮੀ ਜੀ
ਨਹੀਂ
ਨਹੀਂ, ਥੋੜੇ ਮੋਟੇ
ਮੋਟੇ ਆ ਨਾ।
ਠੀਕ ਵਾ, ਬਹੁਤੇ
ਮੰਮੀ
ਠੀਕ ਆ,
ਬਰੀਕ ਨਹੀਂ ਚੰਗੇ ਲੱਗਦੇ।
ਇੱਧਰ ਵੇਖੋ, ਮੈਂ ਕੀ ਕਹਿਣ ਡਈ ਆ, ਆਹ ਵੱਖਰੇ ਸਮੋਸੇ ਪਾਉਣੇ ਆ ਜਿਹੜੇ ਹੁਣ ਬਣਦੇ ਆ।
ਹਾਂ, ਬਬਲੂ ਵਾਲੇ
ਹਾਂਜੀ।
ਇਹਨਾਂ ਦਾ ਇੰਟਰਫੇਸ ਵਿਖਾਉਣਾ ਨਾ
ਆ ਫੇ ਮੈਂ ਵੱਖਰੇ ਕੱਢ ਲਾਂ ਆਪਣੇ ਅਮਨ ਵਾਲੇ, ਠੀਕ ਆ?
ਯਾਰ। ਇਹਦਾ ਮਤਲਬ ਕਹਿਣ ਤੋਂ ਮਤਲਬ ਵੀ ਤੁਸੀਂ ਤੁਹਾਨੂੰ ਪਸੰਦ ਨਹੀਂ ਆਉਂਦੇ ਹਨਾ ਆਪ ਜੇ।
ਨਹੀਂ, ਵੱਖਰੇ ਵੇ- ਅਹ ਵੱਖਰੇ ਵੇਖਣੇ ਆ ਨਾ, ਵਿੱਚ ਰਲ ਜਾਣੇ ਆ।
ਹਮ, ਬਾਅਦ ਚ ਜੇ ਚਮਚੇ ਨਾਲ ਨਾ ਪਵੇ ਤੇ ਫਿਰ ਹੱਥ ਨਾਲ ਵੀ ਪਾਓ।
ਹੂੰ ਠੀਕ ਆ। ਬਾਕੀ ਇਹ ਆ ਕਿ ਇਹਨਾਂ ਦਾ ਸਾਈਜ਼ ਜਿਹੜਾ ਵਾ ਛੋਟਾ ਬਣਾਤਾ ਮੰਮੀ ਜੀ ਉਹਨਾਂ ਨੇ। ਠੀਕ ਆ, ਮੁੜ ਕੇ ਇਹਨਾਂ ਨੂੰ ਰੱਖ ਕੇ ਤੇ ਆਹ ਵੇਖੋ ਵੀ ਚੈੱਕ ਕਰੋ ਤੁਸੀਂ ਮੇਰਾ ਸਮੋਸਾ
ਇਹ ਵਿੱਚ ਵਿੱਚ ਜਾਇਆ ਪਤਾ ਲੱਗਣਾ।
ਕੀ ਵਿੱਚ ਜਾਇਆ। ਹੁਣ ਇਹਨੇ ਦੱਸ ਕੀ ਇਹਨੇ ਖੁੱਲ ਜਾਣਾ ਵਿੱਚ ਜਾ ਕੇ।
ਚੱਲ ਵੇ ਇੱਧਰ ਰੱਖ, ਉਹ ਦੂਜੇ ਵੀ ਭ- ਭਰ, ਛੇਤੀ ਕਰ, ਛੇਤੀ ਕਰ, ਮਿੰਟ ਮਿੰਟ ਫੜ।
ਹਾਂ, ਆਹ ਸਗੋਂ ਕੰਮ ਵਧੀਆ ਵਾ।
ਆ ਲਓ ਫੜੋ ਆ।
ਉਹਦੇ ਵਿੱਚ ਰੱਖ, ਵੱਖਰੇ ਹੀ ਵੱਖਰੇ ਰੱਖ।
ਅੱਛਾ ਇਹਦੇ ਵਿੱਚ ਰੱਖੀ ਜਾਵਾਂ। ਵੇਖਿਆ ਜੇ, ਕਰੋ ਕਮੈਂਟ ਤੇ ਦੱਸੋ ਕਿੱਦਾਂ ਦੀ ਲੱਗ ਰਹੇ ਆ ਮੈਂ ਬਣਾਉਣ ਡਿਆ ਜਿਹੜੇ। ਠੀਕ ਆ, ਪਾਣੀ ਬਹੁਤਾ ਨਹੀਂ ਲਾਉਣਾ ਯਾਰ, ਮੈਂ ਪਹਿਲੀ ਵਾਰੀ ਜ਼ਿਆਦਾ ਲਾ ਲਿਆ। ਓਹੋ ਚੇਤਾ ਭੁੱਲ ਗਿਆ। ਠੀਕ ਆ, ਤੇ ਜੇ ਮਿਸ਼ਨ ਸਾਡਾ ਸਕਸੈਸਫੁਲ ਹੋ ਗਿਆ ਨਾ,
ਇਹ ਹੁੰਦੇ ਆ ਕਾਹਲੀ ਅੱਗੇ, ਇਹ ਹੁੰਦੇ ਕਾਹਲੀ ਅੱਗੇ ਟੋਏ।
ਮੈਂ ਕਿਹਾ ਜੇ ਸਾਡਾ ਮਿਸ਼ਨ ਸਕਸੈਸਫੁਲ ਹੋ ਗਿਆ ਫਿਰ ਆਪਾਂ ਦੁਕਾਨ ਹੀ ਪਾ ਲੈਣੀ ਹੈ।
ਠੀਕ ਆ।
ਠੀਕ ਆ, ਫਿਰ ਸਾਰੇ ਜਾਣੇ ਤੁਸੀਂ ਸਾਡੇ ਭੈਣ ਭਰਾ ਸਾਰੇ ਖਾਣ ਆਇਆ ਕਰਿਓ।
ਬਬਲੂ, ਆ ਚੰਗੀ ਤਰ੍ਹਾਂ ਬੰਦ ਕਰਨੀ, ਤੇਲ ਇਹਦੇ ਵਿੱਚੋਂ ਸਾਰਾ ਚਲ ਜਾਣਾ ਵਾ।
ਮੰਮੀ ਨਹੀਂ ਨਹੀਂ, ਇਹ ਮੈਂ ਬੰਦ ਕਰੂੰਗਾ ਇਹਨਾਂ ਨੂੰ। ਤੁਸੀਂ
ਤੂੰ ਬਬਲੂ ਇਦਾਂ ਨਹੀਂ ਕਰਨ ਡਿਆ। ਆ ਵੇ, ਆਹ ਜਿਸ ਤਰ੍ਹਾਂ ਆ ਵਾ ਨਾ, ਇਹਦੇ ਉੱਪਰ ਰੱਖ ਕੇ ਤੇ ਇਦਾਂ ਬੰਦ ਕਰਨਾ, ਮਾੜਾ ਜਿਹਾ ਉੱਪਰ ਰੱਖ ਕੇ।
ਆਹ ਵੇਖੋ ਉੱਪਰ ਰੱਖ ਕੀ ਕਰਨ ਡਿਆ ਵਾ।
ਆ ਵੇ,
ਆਹ ਵੇਖੋ ਮੰਮੀ, ਆਹ ਵੇਖੋ ਤੇ ਸਹੀ ਤੁਸੀਂ, ਪੂਰਾ ਬੰਦ ਹੋਇਆ ਵਾ।
ਜੇ ਤੁਸੀਂ ਦੁਕਾਨ ਖੋਲੀ ਤੇ ਗਾਹਕਾਂ ਸਾਹਮਣੇ ਏਦਾਂ ਕੀਤਾ, ਗਾਹਕ ਭੱਜ ਜਾਣੇ ਸਾਰੇ।
ਨਹੀਂ ਨਹੀਂ, ਉਦੋਂ ਅਸੀਂ ਹੈੱਡਫੋਨ ਲਾ ਲੈਣੇ।
ਠੀਕ ਆ।
ਚੱਲ ਫੇਰ ਬਣਾ, ਆ ਦੋ ਰਹਿ ਗਏ, ਬਬਲੂ ਬਣਾ ਦੇ।
ਪਰਾਂ ਮੰਮੀ ਮੰਮੀ ਕਹਿੰਦੇ ਬਬਲੂ ਚੱਲ ਠੀਕ ਆ, ਜਿਹੜੇ ਦੋ ਰਹਿ ਗਏ ਬਣਾ ਦੇ ਮਿੰਟ ਮਿੰਟ। ਠੀਕ ਆ ਜੀ, ਕਮੈਂਟ ਕਰਕੇ ਦੱਸੋ ਤੁਸੀਂ
ਉਹਦੀ ਡੁੰਡਲੀ ਨਹੀਂ ਸਹੀ ਬਣੀ
ਇਹਨਾਂ ਦੀ।
ਇਹਦੇ
ਇਹਦੀ।
ਇੱਧਰ ਆਓ, ਕਮੈਂਟ ਕਰਕੇ ਦੱਸੋ ਤੁਸੀਂ। ਓਹੋ ਆਹ ਚੁੱਕ ਲੈਣ ਲੱਗਾ ਮੈਂ।
ਆਹ ਵੇਖੋ ਜਿਹੜੇ ਮੈਂ ਕੀਤੇ ਆ।
ਇੱਕ ਨਹੀਂ ਖੁੱਲਿਆ, ਵੇਖ ਲਓ।
ਅੱਛਾ, ਇੱਕ ਤੁਹਾਨੂੰ ਗੱਲ ਦੱਸ ਦਈਏ ਕੀ ਕੀ ਪ੍ਰੋਬਲਮਾਂ ਸਾਨੂੰ ਹੁਣ ਆਈਆਂ ਵਾ ਬਣਾਉਣ ਵਿੱਚ, ਤੇ ਤੁਸੀਂ ਜੇ ਕਿਤੇ ਬਣਾਓ ਤੇ ਤੁਸੀਂ ਉਹ ਪ੍ਰੋਬਲਮਾਂ ਤੁਹਾਨੂੰ ਪ੍ਰੋਬਲਮ ਨਾ ਆਏ। ਜਿਹੜਾ ਨਾ ਜਿਹੜੀ ਰੋਟੀ ਵੇਲੀ ਹਨਾ ਮੰਮੀ, ਉਹਨਾਂ ਨੂੰ ਥੋੜਾ ਜਿਹਾ ਵੱਡੇ ਰੱਖਿਓ ਪੇੜੇ ਹਨਾ।
ਹੂੰ ਥੋੜੇ ਪੇੜੇ ਵੱਡੇ ਰੱਖਿਓ ਤੇ ਨਾਲੇ ਪਤਲੇ ਵੇਲੇ, ਅਸੀਂ ਵੀ ਪਤਲੇ ਵੇਲੇ ਆਉਂਦਾ ਤੇ ਹੁਣ।
ਹਾਂ, ਪਤਲੇ ਵੇਲਿਓ ਤੇ ਹਾਂ ਨਹੀਂ ਪਤਲੇ ਦੀ ਨਹੀਂ ਗੱਲ ਹੈਗੀ, ਰੱਖਿਓ ਥੋੜੇ ਜਿਹੇ ਮੋਟੇ, ਕਿਉਂਕਿ ਫਿਰ ਮੁੜ ਕੇ ਮੇਲਣ ਵੇਲੇ ਗਲਤੀ ਹੋ ਜਾਂਦੀ।
ਨਹੀਂ, ਵੈਸੇ ਪਤਲੇ ਹੀ ਆ।
ਹੂੰ ਹੂੰ
ਲੰਬੇ ਵੇਲਿਓ, ਐਡਾ ਸਾਈਜ਼ ਹੋਵੇ ਘੱਟੋ ਘੱਟ, ਜਿਹੜੇ ਅੱਧ ਕਰਨਾ ਨਾ ਉਹਨਾਂ ਦਾ ਫਿਰ ਉਹ ਵੱਡੇ ਰਹਿਣ।
ਮੈਂ ਕੀ ਆਖਣ ਡਈ ਆ, ਮੈਗੀ ਵਾਲੇ ਵੀ ਹੁੰਦੇ ਸਮੋਸੇ?
ਹੁਣ ਇਹ ਆ ਕਿ ਨਹੀਂ ਅਮਨ,
ਹੁੰਦੇ ਆ, ਹੁੰਦੇ ਮੈਗੀ ਵਾਲੇ।
ਹੁੰਦੇ ਆ, ਮੈਗੀ ਵਾਲੇ ਵੀ ਹੁੰਦੇ, ਚੀਜ਼ ਵਾਲੇ ਵੀ ਹੁੰਦੇ ਆ।
ਮੈਂ ਕੀ ਵਾਲੇ?
ਹੂੰ, ਮੈਗੀ ਜਿਸ ਤਰ੍ਹਾਂ ਹੁਣ ਆਲੂ ਭਰਨ ਡਏ ਆ ਨਾ,
ਹੂੰ
ਹਾਂਜੀ,
ਉਹਦੇ ਵਿੱਚ ਮੈਗੀ ਭਰਨੀ। ਹੋਰ ਪਾ ਬਬਲੂ ਥੋੜੇ ਜਿਹੇ
ਨਹੀਂ ਨਹੀਂ ਮੰਮੀ ਬੜੇ ਆ ਜਿਹੜੇ ਹਿਸਾਬ ਨਾਲ ਤੁਸੀਂ ਉਹ ਬਣਾਇਆ ਨਾ। ਮੈਂ ਨਾ ਆ ਵੇਖੋ, ਠੀਕ ਆ ਜੀ, ਚੈੱਕ ਕਰੋ ਤੁਸੀਂ ਮੇਰੇ ਸਮੋਸੇ।
ਪਾਣੀ ਬਬਲੂ ਲਾਣਾ। ਬਬਲੂ, ਜਦੋਂ ਆਹ ਬੰਦ ਕਰਨਾ ਨਾ, ਇਹ ਚ ਪਾਣੀ ਲਾਈਦਾ ਵਾ ਜਦੋਂ ਆਹ ਬੰਦ।
ਹਾਂ, ਕਿਹਦੇ ਚ? ਨਹੀਂ ਮੰਮੀ, ਉਹ ਇਹਦੇ ਚ ਨਹੀਂ ਪਾਣੀ ਲਾਈਦਾ, ਉਹ ਪਹਿਲਾਂ ਲਾ ਲੈਂਦਾ ਵਾ।
ਉਹ ਪਹਿਲਾਂ ਲਾ ਲਿਆ ਸੀ, ਪਹਿਲਾਂ ਲਾ ਲਿਆ ਸੀ। ਤੇ ਹੁਣ ਲੱਗਣ ਡਿਆ ਪਤਾ ਓਦਾਂ।
ਨਹੀਂ ਠੀਕ ਆ, ਮੈਨੂੰ ਤੇ ਕੁਝ ਨਾ ਲੱਗਣ ਨਹੀਂ ਡਿਆ। ਮੈਂ ਤੈਨੂੰ ਦੱਸਣ ਤੇ ਡਿਆ ਵਾਂ ਵੀ ਮੈਂ ਪਹਿਲਾਂ ਵੇਖਦਾ ਰਿਹਾ ਦੁਕਾਨੇ ਜਾਂਦੇ ਤੇ ਮੈਨੂੰ ਹੁਣ ਸੌਖਾ ਲੱਗਣ ਡਿਆ। ਬਾਕੀ ਇਹ ਆ ਕਿ ਕਈ ਵਾਰ ਨਾ ਕਈ ਇਦਾਂ ਕਰਦੇ ਆ ਵੀ ਨਹੀਂ ਯਾਰ ਇਹ ਮੇਰੇ ਕੋਲ ਹੋ ਹੀ ਨਹੀਂ ਸਕਦਾ, ਤੇ ਉਹ ਜ਼ਰੂਰ ਕਰਕੇ ਇੱਕ ਵਾਰੀ ਕੰਮ ਨੂੰ ਹੱਥ ਪਾਇਆ ਕਰਨ ਤੇ ਹਾਂ ਕੋਸ਼ਿਸ਼ ਕਰੀਏ ਨਾ ਮੁੜ ਕੇ।
ਕੋਸ਼ਿਸ਼ ਕਰੀਏ ਤੇ ਫਿਰ ਹੋ ਜਾਂਦਾ ਹੁੰਦਾ ਵਾ।
ਹੁਣ ਆ ਵੇਖੋ, ਪਹਿਲਾਂ ਪਹਿਲਾਂ ਮੈਂ ਵੀ ਜਦੋਂ ਫੜ ਬੜੀ ਮਾਰੀ ਸੀ ਹਨਾ, ਤੇ ਪਹਿਲੀ ਵਾਰੀ ਚਲੋ ਨਹੀਂ ਨਾ ਨਾ ਤੁਹਾਨੂੰ ਪਤਾ ਵਾ ਪਹਿਲਾ ਸਮੋਸਾ ਪਾਣੀ ਮੇਰਾ ਹੁਣ ਕਿੱਥੇ ਆ, ਤੇ ਹੁਣ ਵੇਖ ਲਓ ਮਿੰਟੋ ਮਿੰਟ ਮੈਂ ਹੁਣ ਕਰ ਦਿੱਤੇ ਜੇ ਬੰਦ ਸਮੋਸੇ।
ਪਹਿਲਾਂ ਤੇਰੇ ਆਹੋ ਤੇਰੇ ਹੀ ਆ।
ਇਹ ਮੇਰੇ ਹੀ ਆ ਆ ਤੇ ਪਹਿਲਾਂ ਆ ਵਾ, ਠੀਕ ਆ।
ਹੂੰ, ਅਮਨ ਨੇ ਆ।
ਆ ਇੰਪਰੂਵਮੈਂਟ ਵੇਖ ਲਓ ਤੁਸੀਂ ਹੁਣ ਹੁਣ ਤੇ ਆ ਹੁਣ ਤੁਸੀਂ ਹੁਣ ਵਾਲਾ ਸਮੋਸਾ ਵੇਖ ਲਓ।
ਹਾਂ ਆਹ ਪਤਾ ਨੀ ਕੀ ਕਰ ਦਿੱਤਾ ਇਹ ਤੂੰ।
ਇਹ ਇਹ ਪਤਾ ਕੀ ਗੱਲ ਆ, ਇਹ ਯਾਰ ਕੋਈ ਗੱਲ ਨਹੀਂ ਏਡੀ ਹੈਗੀ, ਮੇਰੀ ਸੁਣੋ।
ਮੀਂਹ ਆ ਗਿਆ ਸੀਗਾ ਛੱਤ ਬਾਹਰ ਤੇ ਬਬਲੂ ਨੇ।
ਨਹੀਂ ਨਹੀਂ ਇੱਧਰ ਕਰੋ ਮੇਰੇ ਵੱਲ। ਇਹ ਸਮੋਸਾ ਥੋੜਾ ਵੱਡਾ ਬਣ ਗਿਆ ਵਾ ਤੇ ਕੋਈ ਗੱਲ ਨਹੀਂ ਆ ਖਾਣ ਦੇ ਵਿੱਚ।
ਇਹ- ਇਹਦੇ ਇਹਦੇ ਵਿੱਚ ਜਿਹੜੇ ਆਲੂ ਪਏ ਆ, ਉਹ ਲੜ ਪਏ ਆਪਸ ਚ, ਉਹ ਵੱਖ-ਵੱਖ ਹੋ ਗਏ ਆ।
ਹੂੰ ਤੇ ਤੁਸੀਂ ਅਮਨ ਤੂੰ ਇੱਧਰ ਵਿਖਾ ਜਿਹੜੇ ਨਿਕਲ ਗਏ ਆ।
ਠੀਕ ਆ,
ਲੈ ਚੈੱਕ ਕਰੋ ਤੁਸੀਂ, ਕਮੈਂਟ ਕਰਕੇ ਦੱਸੋ ਤੁਸੀਂ ਕਿੱਦਾਂ ਦੇ ਲੱਗਣ ਡੇ ਤੁਹਾਨੂੰ ਸਮੋਸੇ।
ਚੱਕ ਚੱਕ ਤੇ ਆ ਕਰਾਉਨੇ ਆ।
ਤੇ ਹੁਣ ਪੈਣ ਲੱਗਾ ਵਾ ਸੈਕਿੰਡ ਪੂਰ।
ਇਹਨਾਂ ਵਿੱਚ ਬਹੁਤਾ ਨਾ ਤੇ ਅਸੀਂ ਮਿਰਚ ਮਸਾਲੇ ਪਾਏ ਆ, ਨਾ ਕੋਈ ਐਰਾ ਵਗੈਰਾ ਪਾਇਆ ਹਨਾ ਵੀ ਜਿਹੜਾ ਆਪਣੇ ਸਰੀਰ ਨੂੰ ਜਿਹੜਾ ਵਾ ਉਹ ਡੈਮੇਜ ਕਰੇ ਕਹਿ
ਹੂੰ
ਲੈ।
ਸੋ। ਤੇ
ਤੇ ਇੱਕ ਵਾਰੀ ਫੇਰ ਦੱਸ ਦਈਏ, ਜਵੈਣ ਅਸੀਂ ਤਾਂ ਨਹੀਂ ਪਾਈ ਕਿਉਂਕਿ ਮੈਂ ਖਾਣੀ ਨਹੀਂ ਇਸ ਕਰਕੇ।
ਉਹ ਤੇ ਅੱਗੇ ਵੀ ਦੱਸਿਆ ਭੈਣ ਜੀ
ਮੈਂ ਕਿਹਾ ਫੇਰ ਦੱਸਦਾ।
ਨਹੀਂ, ਵੈਸੇ ਓਦਾਂ ਹਲਵਾਈ ਵੀ ਨਹੀਂ ਜਵੈਣ ਪਾਉਂਦੇ ਨਾ।
ਨਹੀਂ ਪਾਉਂਦੇ
ਵੇਖਿਆ ਕਦੇ ਜਵੈਣ ਵਾਲੇ?
ਪਤਾ ਨਹੀਂ।
ਹੂੰ ਆਹੋ
ਹਾਂ ਜੀਰਾ ਪਾਉਂਦੇ ਆ।
ਆਹ ਸਾਡੇ ਵੱਧ ਗਈ ਸਟਫਿੰਗ।
ਉਹ ਆਲੂ। ਚਲੋ ਜੀ।
ਹਾਂਜੀ ਆਓ ਚੈੱਕ ਕਰੋ ਹੁਣ ਕਿਹਦੇ ਸਮੋਸੇ ਵਧੀਆ ਵਾ ਜ਼ਿਆਦਾ।
ਲੈ ਫੜ।
ਆਹ ਜਿਹੜੇ ਆ ਮੰਮੀ ਜੀ ਹੁਣਾਂ ਦੇ ਆ ਤੇ ਆਹ ਵਾਲੇ ਆ ਮੇਰੇ। ਤੇ ਦੂਜੀ ਗੱਲ ਹੋਰ ਕਹਿੰਦੇ ਸੀ ਨਾ ਆਹ ਵਾਲਾ ਸਮੋਸਾ ਕਿੱਦਾਂ ਦਾ ਬਣਾਇਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੰਨ ਲਓ ਬਾਜ਼ਾਰੋਂ ਸਮੋਸੇ ਲਿਆਈਏ ਤੇ ਲਿਫਾਫੇ ਵਿੱਚੋਂ ਵੱਡੇ ਉਹ ਵੱਡੇ ਵੇਖ ਕੇ ਕੱਢ ਦਿੰਦੇ ਆ ਵੀ ਵੱਡਾ ਜਿਹਾ ਕਿਹੜਾ ਵਾ। ਅਮਨ ਕਰਨ ਹੁਣ ਹੁਣ ਗੱਲ ਇਹ ਐ ਮੰਨਦੀ ਕਿਉਂ ਨਹੀਂ,
ਨਹੀਂ, ਮੈਂ ਨਹੀਂ ਇਹ ਗੱਲ ਨੂੰ ਮੰਨ
ਲਫਾਫੇ ਵਿੱਚੋਂ ਪਲੇਟ ਤੇ ਪਾਈ ਤੇ ਫੇਰ ਚੁੱਕਦੇ ਵੱਡਾ ਜਿਹਾ।
ਮੰਨਦੀ ਕਿਉਂ ਨਹੀਂ? ਸਾਰੇ ਜਣੇ ਕਮੈਂਟ ਕਰਿਓ ਇਦਾਂ ਹੁੰਦਾ ਨਾ।
ਇੱਕ ਦੂਜੇ ਦਾ ਵੇਖਣਗੇ ਪਿਆ ਸਮੋਸਾ ਵੱਡਾ ਕਿਹਦਾ ਵਾ।
ਅੱਛਾ, ਤੇ ਤਾਈਓ ਫਿਰ ਪਹਿਲਾਂ ਵੱਡਾ ਚੁੱਕ ਲਿਆ ਆਪਣਾ, ਆਪੇ ਚੁੱਕ ਲਿਆ ਵਾ।
ਨਹੀਂ, ਵੱਡਾ ਨਹੀਂ ਚੁੱਕ ਲਿਆ ਤੇ ਬਣਾਏ ਤੁਸੀਂ ਮੇਰੇ ਵੱਖਰੇ ਰੱਖੇ ਇਹਨਾਂ ਨੇ, ਵੇਖ ਲਓ। ਤੇ
ਬਬਲੂ ਨੇ ਆਪਣਾ ਇਹਦਾ ਡਿਜ਼ਾਈਨ ਵੱਖਰਾ ਦਿਖਣ ਡਿਆ ਵਾ, ਮੋੜੇ ਆ ਨਾ ਇਹਨੇ ਇਹਨਾਂ ਸਾਈਡਾਂ ਤੋਂ।
ਆ ਵੇਖ,
ਹਾਂ, ਤੇ ਅਮਨ ਨੇ ਨਹੀਂ ਮੋੜੇ ਵੈਸੇ।
ਇਦਾਂ ਹੀ ਹੁੰਦੇ ਆ। ਮੋੜੇ ਕਿਉਂ ਨਹੀਂ ਇਹ ਕਰਦੇ ਹੁੰਦੇ? ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿਵੇਂ ਦੇ ਲੱਗ ਰਹੇ ਆ ਸਮੋਸਿਆਂ ਦਾ ਇੰਟਰਫੇਸ। ਤੇ ਹੁਣ ਖਾਈਏ।
ਹੁਣ ਵੇ ਖਾ ਕੇ ਤੇ ਖਾ ਦੇ, ਠੀਕ ਆ।
ਤੇ ਨਾਲੇ ਇੱਕ ਗੱਲ ਹੋਰ, ਅਮਨ ਵੀ ਮੈਨੂੰ ਇਸ਼ਾਰਾ ਮਾਰਨ ਡਈ, ਕਹਿੰਦੀ ਛੇਤੀ ਕਰ ਖਤਮ।
ਮੈਂ ਨਹੀਂ ਕੀਤਾ।
ਕਿਉਂ ਨਹੀਂ ਕਰਨੀ ਤੂੰ? ਝੂਠ ਘੱਟ ਮਾਰਿਆ ਕਰ।
ਮੈਂ ਨਹੀਂ ਕਰ ਮੈਂ ਮੈਂ ਨਹੀਂ ਕਰਨਾ ਭਲਾ ਕਿਉਂ?
ਹਾਂ,
ਕਿਉਂਕਿ ਮੈਨੂੰ ਪਤਾ ਮੇਰੇ ਵੱਖਰੇ ਪਏ, ਉਹਨਾਂ ਨੇ ਕਿਸੇ ਨੇ ਹੱਥ ਨਹੀਂ ਲਾਉਣਾ, ਆਪਣੇ ਹੀ ਖਾਣੇ ਹੈ।
ਤੇ ਜੇ ਅਸੀਂ ਸਾਰੇ ਖਾ ਕੇ ਤੇ ਫੇਰ, ਜੇ ਅਸੀਂ ਸਾਰੇ ਖਾ ਕੇ ਫੇਰ।
ਅਮਨ ਦੇ ਸੱਤ ਹੀ ਆ ਤੇ ਤੇਰੇ ਚਾਰ ਹੀ ਆ।
ਤੇ ਕੋਈ ਨਹੀਂ, ਕੋਈ ਨਹੀਂ, ਫਿਰ ਮੈਂ ਦੁਕਾਨੋਂ ਲੈ ਆਉਂਗੀ।
ਬਾਕੀ ਆਈਏ ਗੱਲ ਮੁਕਾਈਏ ਹੁਣ, ਕਿਉਂਕਿ ਵੇਟ ਨਹੀਂ ਹੋ ਰਹੀ ਹੈਗੀ। ਤੇ ਸਾਰੇ ਜਾਣੇ ਜਰੂਰ ਸ਼ੇਅਰ ਕਰਿਓ ਰੈਸਿਪੀ, ਤੇ ਜੇ ਵਧੀਆ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਇੱਕ ਗੱਲ ਹੋਰ, ਵੇਟ ਆਪ ਕੋ ਨਹੀਂ ਹੋਣ ਡਈ ਤੇ ਨਾ ਮੇਰਾ ਲੱਗਣ ਡਿਆ ਕਿ ਇਹ ਕੋ ਨਹੀਂ ਹੋਣ ਡਈ।
ਤੇ ਸਾਰੇ ਜਾਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ, ਨਵੀਂ ਰੈਸਿਪੀ ਦੇ ਨਾਲ, ਸੌਰੀ ਹਨਾ, ਵਲੋਗ ਵੀ ਹੋ ਗਿਆ। ਠੀਕ ਆ ਮੰਮੀ ਜੀ, ਤੁਸੀਂ ਕੁਛ ਕਹਿਣਾ ਚਾਹੋ ਸਾਡੇ ਦਰਸ਼ਕਾਂ ਨੂੰ?
ਹੂੰ ਮੈਂ ਤੇ ਇਹੋ ਹੀ ਕਹਿਣਾ ਵਾ ਵੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ।
ਚਲੋ ਠੀਕ ਆ ਜੀ, ਮਿਲਦੇ ਆ ਹੁਣ ਕਿਸੇ ਨਵੀਂ ਰੈਸਿਪੀ ਦੇ ਨਾਲ ਤੇ ਹੁਣ ਛਕੀਏ ਆਪਾਂ ਸਮੋਸੇ।
ਤੇ ਜਿਹਨੇ ਖਾਣੇ ਤੇ ਆ ਜਾਓ।
ਹਾਂ, ਉਹ ਤੇ ਤੁਹਾਨੂੰ ਪਤਾ ਹੀ ਹੈ ਜਿਹੜੀ ਆਪਾਂ ਗੱਲ ਪਿਛਲੇ ਵਲੋਗ 'ਚ ਕਹੀ, ਉਹ ਸੇਮ ਸਾਡੀ।
ਇਹ ਵੀ ਉਹ ਖਾ ਲਓ।
ਚਲੋ ਠੀਕ, ਆਜੋ ਤੁਹਾਨੂੰ ਵਿਖਾਈਏ ਹੁਣ ਅੰਦਰ ਕੀ ਬਾਤ। ਲਓ ਮੰਮੀ ਜੀ, ਮੰਮੀ ਨਹੀਂ ਖਾ ਕੇ ਵਿਖਾਉਂਗੇ ਸਾਨੂੰ ਪਹਿਲਾਂ।
ਨਹੀਂ, ਤੂੰ ਖਾ ਕੇ ਖਾ।
ਖਾ ਲਓ, ਖਾ ਲਓ। ਤੇ ਅਮਨ, ਤੂੰ ਅਜੇ ਸਾਡੇ ਦਰਸ਼ਕਾਂ ਨੂੰ ਵਿਖਾ ਤੇ ਆਪ ਬਾਅਦ ਚੋਂ ਖਾਈ, ਠੀਕ ਆ?
ਕੋਈ ਨਹੀਂ, ਵੇਖਣ ਵਾਲਿਓ, ਮੈਂ ਵੀ ਤੁਹਾਡੇ ਨਾਲ ਹੀ ਜੇ।
ਹੂੰ ਹੂੰ
ਵਾਕਿਆ ਬੜੇ ਸਵਾਦ ਬਣੇ ਮੰਮੀ। ਜੇ ਆਪਣੇ ਘਰੇ ਕੋਈ ਚੀਜ਼ ਬਣਾਈਏ ਨਾ ਤੇ ਬਾਜ਼ਾਰ ਦੀ ਤੇ ਆਪਣੇ ਘਰ ਬਣੀ ਦੀ ਇਹਨਾਂ ਵਿੱਚ ਡਿਫਰੈਂਸ ਪਤਾ ਲੱਗ ਜਾਂਦਾ ਜੀ।
ਸਹੀ ਸਹੀ ਦੱਸਿਓ, ਆਪਣੇ ਆਪਣੇ ਕੀ ਕਹਿੰਦੇ ਜੇ, ਆਪਣੇ ਮੂੰਹ ਮਿੱਠੂ।
ਜਿਹੜਾ ਮਸਾਲਾ ਜਿਹੜਾ ਘੱਟ ਖਾਣਾ ਚਾਹੁੰਦਾ, ਉਹ ਆਪ ਏਦਾਂ ਘਰ ਬਣਾ ਲਿਆ ਨਾ, ਉਹ ਫਿਰ ਵਧੀਆ।
ਨਹੀਂ ਯਾਰ, ਸੱਚੀ ਕਹਿਣਾ ਵਾ, ਝੂਠ ਨਹੀਂ ਮਾਰਦੇ।
ਮਿਰਚ ਮਸਾਲੇ।
ਇਹ ਨਾ ਸੋਚਿਓ ਵੀ ਵਲੋਗ ਆਪਣੇ ਵਲੋਗ ਦੇ ਕਰਕੇ ਹਨਾ ਜਾਂ ਬੋਲਣ ਡਿਆ, ਬਹੁਤ ਹੀ ਸਵਾਦ ਬਣੇ ਆ। ਬਾਕੀ ਜਿਹੜਾ ਮੰਮੀ ਜੀ ਹੁਣਾਂ ਨੇ ਇਹਨੂੰ ਇੰਨਾ ਪਤਲਾ ਵੇਲਿਆ ਨਾ, ਉਹ ਬਹੁਤ ਵਧੀਆ ਕੀਤਾ, ਕਿਉਂਕਿ ਜੇ ਮੋਟਾ ਹੁੰਦਾ ਤੇ ਉਹ ਤੁਹਾਨੂੰ ਪਤਾ ਵਾ ਦੁਕਾਨਾਂ ਵਾਲੇ ਵੇਖਿਆ ਕਈ ਵਾਰੀ ਕੱਚਾ ਜਿਹਾ ਵਿੱਚੋਂ ਕੱਚਾ ਹੁੰਦਾ ਸਾਰਾ, ਉਹ ਚੀਜ਼ ਬਿਲਕੁਲ ਨਹੀਂ ਹੈਗੀ ਤੇ ਬੜਾ ਵਧੀਆ ਪੱਕਿਆ ਹਨਾ ਮੰਮੀ, ਬਹੁਤ ਸਵਾਦ ਬਣੇ ਆ। ਤੇ ਜਰੂਰ ਸਾਰਿਆਂ ਨੇ ਟਰਾਈ ਕਰਿਓ, ਘਰ ਦੀ ਚੀਜ਼ ਜਿਹੜੀ ਬਣੀ ਆ ਉਹ ਸਵਾਦ ਹੁੰਦੀ ਆ।
ਤੇ ਘੰਟਾ ਕੀ ਲੱਗਦਾ ਇਹਨੂੰ ਕਰਨ ਲੱਗਿਆ, ਬਸ ਬਣਾਉਣ ਲੱਗਿਆ ਹਨਾ, ਘੰਟਾ ਹੀ
ਹੂੰ
ਹਾਂ, ਘੰਟਾ ਕੀ ਲੱਗਾ ਬਸ।
ਲੱਗਦਾ।
ਸਾਨੂੰ ਬਣਾਉਣ ਲੱਗਿਆ ਘੰਟਾ ਲੱਗਿਆ ਵਾ, ਤੁਹਾਨੂੰ ਵੇਖਣ ਲੱਗਿਆ ਮਿੰਟ ਹੀ ਲੱਗਣੇ।
ਹੂੰ।
ਬਾਕੀ ਵਾਕਿਆ ਯਾਰ ਖਾਣ ਲੱਗਿਆ ਪੰਜ ਮਿੰਟ ਵੀ ਨਹੀਂ ਲੱਗਿਆ ਵੇਲੋ।
ਖਾਣ ਲੱਗਿਆ ਪੰਜ ਮਿੰਟ ਨੀ ਲੱਗਣੇ। ਬਣਾਉਣ ਵੇਲਾ ਕਿੰਨਾ ਟਾਈਮ ਲੱਗਦਾ ਨਾ ਬਣਾਉਣ ਲੱਗਿਆ।
ਤੇ ਸੱਚੀ ਬਹੁਤ ਹੀ ਸਵਾਦ ਬਣੇ ਆ, ਝੂਠ ਨਹੀਂ ਮਾਰਦੇ ਆਪਾਂ ਕੋਈ ਵੀ, ਸੱਚੀ ਬੜੇ ਸਵਾਦ ਬਣੇ ਆ। ਤੇ ਸਾਰੇ ਜਾਣੇ ਜਰੂਰ ਟਰਾਈ ਕਰਿਓ ਤੇ ਫਿਰ ਕਮੈਂਟ ਕਰਿਓ ਆਣ ਕੇ ਸੋਹਣੇ ਸੋਹਣੇ, ਠੀਕ ਆ? ਤੇ ਚਲੋ ਠੀਕ ਆ, ਆ ਜਾ ਅਮਨ, ਹੁਣ ਤੈਨੂੰ ਇਜਾਜ਼ਤ ਦੇ ਦਿੱਤੀ ਆਪਾਂ ਖਾਣ ਪੀਣ ਦੀ।